ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਾਂ ਤਾਰਾ ਸਿੰਘ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਦਾਰ ਹੀਰਾ ਸਿੰਘ ਉਹਨਾਂ ਦੇ ਘਰ ਆਏ ਆ। ਦੋਸਤੋ, ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਇਸ ਘਰੋਂ ਪਾਈਆਂ ਨੇ। ਡੇਅਰੀ ਦੇ ਨਾਲ ਨਾਲ ਵੀਰ ਹੋਣੀ ਪਸ਼ੂ ਵਪਾਰ ਦਾ ਕਿੱਤਾ ਕਰਦੇ ਆ। ਪਸ਼ੂ ਕੋਈ ਦੋ ਚਾਰ ਨਗ ਜਿਹੜੇ ਆ ਆਏ ਗਏ ਰਹਿੰਦੇ ਆ ਵਪਾਰ ਲੈਣ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਵਹਿੜਾਂ ਆਪਾਂ ਤੁਹਾਨੂੰ ਕੋਈ ਤਿੰਨ ਕੁ ਦਿਖਾਉਣੀਆਂ ਸੀ। ਫਿਲਹਾਲ ਹੁਣ ਮੌਕੇ ਤੇ ਜਿਹੜੀਆਂ ਦੋ ਵਹਿੜਾਂ ਨੇ, ਇਹ ਆਪਾਂ ਤੁਹਾਨੂੰ ਦਿਖਾ ਦਿਆਂਗੇ। ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਇਸ ਵਕਤ ਤਕਰੀਬਨ ਚੰਗੇ ਚੰਗੇ ਦੁੱਧ ਤੇ ਚੱਲਣ ਡਈਆਂ ਨੇ। ਬਿਲਕੁਲ ਨਜ਼ਦੀਕ ਪਿੰਡ ਡੱਲ ਤੇ ਬਾਸਰਕੇ ਪਿੰਡ ਥੋੜੀ ਦੂਰੀ ਤੇ ਆ, ਮਾੜੀ ਉਦੋਂ ਕੇ, ਮਾੜੀ ਕੰਬੋ ਕੇ ਤੇ ਭਿੱਖੀਵਿੰਡ ਤੋਂ ਵੀ ਕੋਈ ਬਾਰਾਂ ਤੇਰਾਂ ਬਾਰਾਂ ਤੇਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਵਾਂ ਤਾਰਾ ਸਿੰਘ, ਬਿਲਕੁਲ ਬਾਰਡਰ ਨਜ਼ਦੀਕ ਆ, ਹਿੰਦੁਸਤਾਨ ਪਾਕਿਸਤਾਨ ਬਾਰਡਰ ਬਿਲਕੁਲ ਨਜ਼ਦੀਕ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ ਦੋਸਤੋ, ਤਰੀਕ ਛੇ ਫਰਵਰੀ ਤੇ ਸਮਾਂ ਕੋਈ ਸ਼ਾਮ ਦੇ ਪੰਜ ਵਜੇ ਦਾ। ਤੇ ਪੂਰੀ ਗੱਲਬਾਤ ਆਪਾਂ ਕਰਦੇ ਹਾਂ ਵੀਰ ਰਣਜੀਤ ਦੇ ਨਾਲ। ਸਭ ਤੋਂ ਪਹਿਲਾਂ ਵੀਰ ਰਣਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ?
ਹਾਂਜੀ, ਵਧੀਆ ਵਧੀਆ ਜੀ, ਚੜ੍ਹਦੀ ਕਲਾ ਜੀ।
ਰਣਜੀਤ ਵੀਰੇ, ਉਦੋਂ ਵੀ ਆਪਾਂ ਇੱਕ ਵੀਡੀਓ ਪਾਈ ਸੀ ਆਪਣੇ ਘਰੋਂ ਤੇ ਉਦੋਂ ਵੀ ਆਪਾਂ ਦੋ ਤੋਂ ਤਿੰਨ ਨਗ ਦਿਖਾਏ ਸੀ, ਜਰਸੀ ਬਰੀਡ ਦੇ ਵਿੱਚ ਵਹਿੜਾਂ ਸੀ ਸ਼ਾਇਦ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਬਾ ਅਗਲੇ ਦਿਨ ਹੀ ਸੇਲ ਹੋ ਗਈਆਂ ਜੀ ਵੀਡੀਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਆਪਣੇ ਕੋਲ ਦੋ ਵਹਿੜਾਂ, ਇਹ ਵੀ ਸੱਜਰੀ ਸੂਈਆਂ ਨੇ।
ਤੇ ਹਾਂਜੀ, ਸੱਜਰੀ ਸੂਈਆਂ, ਇਹਨੂੰ ਹੋ ਗਏ ਜੇ ਦਸ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਇਹਦੇ ਮਗਰ ਵੱਛਾ ਜੇ, ਵੱਛੇ ਦਾ ਨਾੜੂ ਅਜੇ ਨਾਲ ਹੀ ਜੇ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਪੰਦਰਾਂ ਕਿਲੋ ਦੁੱਧ ਤੇ ਚੱਲਣ ਦੀ, ਪੰਦਰਾਂ ਸੋਲਾਂ ਕਿਲੋ ਦੁੱਧ ਤੇ ਆਦਰ ਚੱਲਣ ਦੀ।
ਬਾਕੀ ਵਜਨ ਵਜੂਦ ਨਾਲੋਂ ਜ਼ਿਆਦਾ ਵੀ ਲਈ ਖੜੀ ਕਰਮ ਵਾਲੀ।
ਹਾਂਜੀ ਹਾਂਜੀ, ਦੁੱਧ ਮਾਲਾ ਵੀ ਚੋਗੇ ਵੇਖ ਕੇ, ਜੇ ਕੋਈ ਆਨਲਾਈਨ ਮੰਗਾਉਂਦਾ ਤੇ ਪੰਦਰਾਂ ਕਿਲੋ ਦਾ ਅਸੀਂ ਕਹਿ ਕੇ ਦੇਵਾਂਗੇ, ਤੇ ਜੇ ਕੋਈ ਆਣ ਕੇ ਘਰੇ ਆਣ ਕੇ ਚੋਂਦਾ ਤੇ ਸੋਲਾਂ ਕਿਲੋ ਹੀ ਹੋਊਗਾ ਜੀ।
ਹਾਂ ਹਾਂ, ਬਾਕੀ ਬਾਕੀ ਗਰੰਟੀ ਤਸੱਲੀ ਆਪਣੀ। ਇੱਥੇ ਆਣ ਕੇ ਚਲੋ ਤੇ ਕਿਲੋ ਦਾ ਚਲੋ ਵੱਧ ਬੰਦੇ ਦੇ, ਬਾਕੀ ਆਨਲਾਈਨ ਮੰਗਾਉਂਦਾ ਤਾਂ ਪੰਦਰਾਂ ਕਿਲੋ ਤਾਂ ਮੰਗਾ ਲਏ।
ਹਾਂਜੀ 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 ਹਾਂਜੀ, ਪੰਦਰਾਂ ਦੀ ਆਪਾਂ ਗਾਰੰਟੀ ਦੇਵਾਂਗੇ ਜੀ।
ਤੇ ਦੂਜਾ ਸੂਆ ਪਹਿਲੇ ਨਾ ਪਲੂਣ ਹੀ ਬੱਚੀ।
ਹਾਂਜੀ, ਨਹੀਂ ਪਹਿਲੇ ਸੂਏ ਜੀ ਹੈ। ਹਾਂਜੀ, ਪਹਿਲੇ ਨਹੀਂ ਹੈ, ਪਹਿਲੇ ਨਹੀਂ ਹੈ ਜੀ।
ਲਓ ਵੀ, ਪਹਿਲਾ ਸੂਆ ਪਲੂਣ ਵੱਛੀ ਹੈ, ਦਸਾਂ ਕੁ ਦਿਨਾਂ ਦੀ ਸੂਈ ਆ ਤੇ ਪੰਦਰਾਂ ਲੀਟਰ ਤੋਂ ਬਾਹਰ ਚੱਲਣ ਡਈ ਆ, ਪਰ ਪੰਦਰਾਂ ਕਿਲੋ ਤੇ ਕੋਈ ਗਰੰਟੀ ਤੇ ਤੁਸੀਂ ਸੌਦਾ ਕਰ ਲਿਓ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਵੱਛੀ ਇੱਕ ਵਾਰੀ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੰਨੇ ਆ। ਸੋਹਣੀ ਫੇਸ ਕੁਆਲਿਟੀ ਆ, ਮਗਰ ਇਹਦੇ ਵੱਛਾ ਮੇਲ ਕਾਫ ਆ। ਠੀਕ ਹੈ ਜੀ। ਤੇ ਇਧਰੋਂ ਹਵਾਨੇ ਚੱਡੇ ਦੀ ਗੱਲ ਕਰੀਏ ਤੇ ਤੁਹਾਨੂੰ ਥੋੜੀ ਲਾਗਿਓਂ ਵਿਖਾ ਦਈਏ ਤੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਠੀਕ ਹੈ ਜੀ। ਤੇ ਬਾਕੀ ਵੀ ਰਣਜੀਤ, ਕੋਈ ਚਵਾਈ ਚਵੂਈ ਕਰਨ ਲੱਗਿਆ ਕੋਈ ਵੰਗਾ ਰੱਸੀ
ਮੈਂ ਨਾ ਕੋਈ ਕੋਈ ਵੰਗੇ ਦੀ ਨਹੀਂ ਲੋੜ ਜੀ, ਕੋਈ ਨਾ ਕੋਈ ਪਹਾੜੇ ਦੀ ਖਲ ਦੀ, ਨਾ ਕੋਈ ਵੰਗੇ ਦੀ, ਬਹਿ ਕੇ ਥੱਲੇ ਮਾਰ ਕੇ ਥਾਪੀ ਬਹਿ ਕੇ ਚੋ ਲਓ ਜੀ।
ਲੋੜ ਹੀ ਨਹੀਂ, ਬਸ ਕੰਮ ਹੀ ਸੌਖਾ ਫਿਰ ਵੀ ਘਰੇ ਮਤਲਬ ਜ਼ਿਆਦਾਤਰ ਕਿਹੜਾ ਭੈਣਾਂ ਭਰਾਵਾਂ ਨੇ ਚਵਾਈ ਕਰਨੀ ਹੁੰਦੀ, ਆਪਾਂ ਹਮੇਸ਼ਾ ਨੋਟ ਕਰਾਉਂਦੇ ਆ ਵੀ ਠੰਡਾ ਧੀਰੇ ਪਸ਼ੂ ਲੱਭਦੇ ਹੈਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਤੇ। ਹਾਂਜੀ, ਮੈਂ ਨਾ ਕੋਈ ਚੱਕਰ ਹੀ ਨਹੀਂ ਤੇ। ਹਾਂਜੀ ਹਾਂਜੀ ਹਾਂਜੀ, ਆਹ ਫਲ ਥੱਲੇ ਛੱਡ ਕੇ ਤੇ ਅਗਲੇ ਬੰਨੇ ਬੰਨ ਦੋ ਇਹਨੂੰ, ਕੋਈ ਚੱਕਰ ਨਹੀਂ ਤੇ।
ਹਾਂਜੀ, ਠੀਕ ਹੈ ਵੀਰ ਜੀ। ਲੈ ਰਣਜੀਤ ਵੀਰ, ਇੱਕ ਵਾਰੀ ਖੋਲ ਕੇ ਮਾੜਾ ਜਿਹਾ ਕਰਾਈਏ, ਤੋੜ ਕੇ ਦਿਖਾ ਦਿਓ ਜੀ।
ਹਾਂਜੀ ਹਾਂਜੀ,
ਲਓ ਵੀ, ਪੰਦਰਾਂ ਤੋਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੋਸਤੋ ਇਸ ਵਕਤ ਦੁੱਧ, ਫਾੜੀ ਵਾਲਾ ਹਵਾਨਾ ਚੱਡਾ। ਠੀਕ ਹੈ ਜੀ। ਤੇ ਵੱਛੀ ਚੰਗੀ ਹੈ, ਹਾਈਟ ਮੀਡੀਅਮ ਆ, ਬੇਸ਼ੱਕ ਹਾਈਟ ਮੀਡੀਅਮ ਆ, ਪਰ ਦੁੱਧ ਕਰਮਾਂ ਦੀ ਥੱਲੇ ਚੰਗਾ। ਠੀਕ ਹੈ ਜੀ। ਹਜੇ ਦਸ ਕੁ ਦਿਨ ਦਾ ਸਮਾਂ ਹੋਇਆ, ਮੈਲੇ ਮੂਲੇ ਤੋਂ ਚੱਲੂਗੀ ਹਜੇ ਆ, ਮੈਲੇ ਮੂਲੇ ਤੋਂ। ਹਾਂ, ਲਓ ਜੀ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ। ਪਸਮ ਪਸਮ ਦਾ ਰਣਜੀਤ ਥਣ ਹੋਰ ਵੀ ਨਿਕਲ ਆਉਂਦਾ।
ਮੈਂ ਨਾ ਹੋਰ ਜੀ ਮੁੱਠੀ ਵਾਲੇ ਆ ਜੀ।
ਹਾਂਜੀ,
ਆਹ ਬਲਬ ਜਗਾ ਲਓ ਬਾਹਰ, ਬਾਹਰਲਾ ਬਲਬ।
ਲਓ ਵੀ ਵੱਛੀ ਚੰਗੀ ਹੈ, ਠੀਕ ਹੈ ਜੀ। ਸੋ ਕਿਸੇ ਭਰਾ ਨੇ ਘਰੇ ਰੱਖਣੀ ਆ ਦੁੱਧ ਬਾਦ ਵਾਸਤੇ, ਠੀਕ ਹੈ ਜੀ, ਤੇ ਤੁਸੀਂ ਸੰਪਰਕ ਕਰ ਲਿਓ, ਠੀਕ ਹੈ ਜੀ। ਵੱਛੀ ਚੰਗੀ ਆ, ਢਾਂਚੇ ਢੂੰਚੇ ਦੀ ਚੰਗੀ ਆ, ਬਾਕੀ ਹਵਾਨਾ ਚੱਡਾ ਬੜਾ ਟਿਕਾਣੇ ਤੇ ਆ, ਠੀਕ ਹੈ ਜੀ, ਤੇ ਸੋਹਣੀ ਸਪੇਸ ਵੰਡ ਤੇ ਥਣ।
ਸੰਧੂ ਸਾਹਿਬ, ਆਹ ਵੇਖੋ ਤੁਸੀਂ ਮੇਰੇ ਹੱਥ,
ਹਾਂਜੀ, ਸੋ ਪੰਦਰਾਂ ਸੋਲਾਂ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਬਹੁਤ ਵਧੀਆ, ਠੀਕ ਹੈ ਜੀ, ਠੀਕ ਹੈ,
ਕੋਈ ਭੂਰ ਛੱਟਾ ਸਭ ਗਰੰਟੀ ਹੋਊਗੀ ਜੀ।
ਠੀਕ ਹੈ। ਰਣਜੀਤ ਵੀਰੇ, ਕੀ ਡਿਮਾਂਡ ਕਰਦੇ ਆ, ਕਿੰਨੇ ਦੀ ਦੇ ਦਾਂਗੇ?
ਡਿਮਾਂਡ ਜੀ ਪੰਦਰਾਂ ਸੋਲਾਂ ਲੀਟਰ ਵਾਲੇ ਦਾ ਸੱਠ ਸੱਠ ਪੈਂਹਠ ਪੈਂਹਠ ਹਜ਼ਾਰ ਰੁਪਏ ਮੰਗੀ ਜਾਂਦੇ, ਪਰ ਆਪਾਂ ਨਹੀਂ ਇੰਨਾ ਕਰਨਾ ਡਿਮਾਂਡ, ਆਪਾਂ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਜੀ।
ਹਾਂਜੀ, ਪਚਵੰਜਾ ਹਜ਼ਾਰ ਵੀ ਹਾਂ ਨਾ ਜੇ ਕਿੱਥੋਂ ਤੱਕ ਦੇ ਦਈਏ?
ਹਾਂਜੀ
ਹਾਂ ਨਾ, ਘੱਟ ਪੰਜਾਹ ਦੀ ਦੇ।
ਇੱਕ ਘੱਟ ਪੰਜਾਹ ਦੀ।
ਹਾਂ ਨਾ ਜੀ, ਦੇ ਦਾਂਗੇ ਉਣੰਜਾ ਹਜ਼ਾਰ ਦੀ ਦੇ ਦਾਂਗੇ ਜੀ। ਉਹਦੇ 'ਚ ਥੋੜਾ ਬਹੁਤਾ ਮਾਨਤਾ ਨਹੀਂ ਹੋਣਾ ਜੀ ਉਣੰਜਾ ਹਜ਼ਾਰ ਦੀ।
ਸਰਦਾਰ ਸਰਦਾਰ ਹੀਰਾ ਸਿੰਘ ਉਹਨਾਂ ਨੇ ਬੋਲ ਪਏ ਵੀ ਇਹਦੇ ਇੱਕ ਘੱਟ ਪੰਜਾਹ ਦੀ ਦੇ ਦਈਏ, ਉਣੰਜਾ ਹਜ਼ਾਰ ਦੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਹੁਣ ਬੋਲ। ਹਾਂਜੀ, ਉਹਦੇ ਵਿੱਚ ਥੋੜਾ ਬਹੁਤਾ ਹੁਣ ਮਾਨਤਾ ਨਹੀਂ ਹੋਣਾ ਜੀ ਉਹਦੇ ਵਿੱਚ ਨਹੀਂ ਕਰਦਾ। ਹਾਂਜੀ ਹਾਂਜੀ
ਲਓ ਵੀ ਉਣੰਜਾ ਹਜ਼ਾਰ ਦੀ ਵੱਛੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਆ, ਠੀਕ ਹੈ ਜੀ। ਮੈਨੇ ਰੱਖਦਾ ਵੀਰ ਰਣਜੀਤ ਕਹਿਣ ਨੂੰ ਭਾਵੇਂ ਪੰਦਰਾਂ ਸੋਲਾਂ ਸਤਾਰਾਂ ਲੀਟਰ ਵਹਿੜਾ ਥੱਲੇ ਵੀ ਵੀਰ ਕਹਿੰਦੇ ਆ, ਤੇ ਚਵਾਉਣਾ ਵੀ ਪੈਂਦਾ ਹੁਣ, ਕੋਈ ਦੂਰੋਂ ਨੇੜੇ ਆਉਣਾ ਤੇ ਭੈਣ ਭਰਾ ਨੂੰ ਚਵਾਉਣਾ ਵੀ ਪੈਣਾ।
ਹਾਂਜੀ ਹਾਂਜੀ ਭਾਜੀ ਚੁਆ ਕੇ ਦੇਵਾਂਗੇ, ਸਾਡੀ ਗਰੰਟੀ ਹੋਊਗੀ। ਜੇ ਨਾ ਚੋਊਗਾ ਤੇ ਅਸੀਂ ਉਹਨੂੰ ਆਉਣ ਜਾਣ ਦਾ ਕਿਰਾਇਆ ਦੇ ਕੇ ਜਾਵਾਂ ਘਾ ਘਲਾਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਇੱਕ ਘੱਟ ਪੰਜਾਹ ਦੀ ਮਿਲ ਜੂਗੀ, ਉਣੰਜਾ ਹਜ਼ਾਰ ਦੀ ਵੱਛੀ ਆ। ਬਾਕੀ ਥੱਲੇ ਤੁਸੀਂ ਵੇਖ ਹੀ ਸਕਦੇ, ਠੀਕ ਹੈ ਜੀ, ਪੰਡਾ ਪਾਈ ਖੜੀ ਆ ਕਰਮਾਂ ਵਾਲੀ, ਤੇ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਜਾਂ ਅਠਾਰਾਂ ਉੱਨੀ ਲੀਟਰ ਨੂੰ ਟੱਚ ਕਰੂਗੀ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਜਿਹੜੇ ਆਪਾਂ ਵੀਰ ਰਣਜੀਤ ਵੀਰੇ ਕਹਿੰਦੇ ਆ ਵੀ ਘੱਟੋ ਘੱਟ ਵੀ ਇਸ ਮੌਕੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਤੇ ਅਠਾਰਾਂ ਉੱਨੀ ਲੀਟਰ।
ਹਾਂਜੀ ਪੰਦਰਾਂ ਕਿਲੋ ਪੰਦਰਾਂ ਕਿਲੋ ਦੇ ਕੇ ਅਸੀਂ ਘਲਾਵਾਂਗੇ ਇੱਥੋਂ, ਬਾਕੀ ਅਗਲੇ ਦੀ ਸਾਂਭ ਆ ਜੀ।
ਹਾਂ, ਬਾਕੀ ਹਾਂ ਬਾਕੀ ਵੱਛੀ ਪਲੂਣ ਪਹਿਲਾ ਸੂਆ ਵੀ ਅਠਾਰਾਂ ਸਤਾਰਾਂ ਲੀਟਰ ਵੀ ਚਵਾਉਂਦੀ ਰਹੀ ਤੇ ਬੜੀ ਵੱਡੀ ਆ।
ਹਾਂਜੀ, ਹੁਣ ਕਿਸੇ ਦੀ ਕਿਸੇ ਤਰ੍ਹਾਂ ਦੀ ਸਾਂਭ, ਕਿਸੇ ਦੀ ਕਿਸੇ ਤਰ੍ਹਾਂ ਦੀ। ਹੂੰ।
ਲਓ ਵੀ ਇਹ ਦੋਸਤੋ ਵੈੜ ਤੁਹਾਨੂੰ ਆਪਾਂ ਦਿਖਾਤੀ ਆ ਤੇ ਉਣੰਜਾ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰ ਰਣਜੀਤ ਜਿਹੜੀ ਇੱਧਰ ਆ ਵੈੜ ਖੜੀ ਆ,
ਇਹ ਅਜੇ ਦੋ ਦਿਨ ਹੋਏ ਜੀ ਉਹਨੂੰ, ਤਾਜੀ ਸੂਈ ਅਜੇ।
ਦੋ ਕੁ ਦਿਨ ਦਾ ਸਮਾਂ ਹਜੇ ਬੋਲੇ ਚ ਹੀ ਹੈ ਫਿਰ, ਦਸ ਕਿਲੋ ਬੋਲੇ ਬੋਲਾ, ਠੀਕ ਹੈ ਜੀ।
ਹਾਂਜੀ ਹਾਂਜੀ ਇਹ ਹਾਂਜੀ ਦਸ ਕਿਲੋ ਬੋਲਾ ਜਿਹਦੇ ਥੱਲੇ ਹੋਣਾ ਹੈ, ਦਸ ਕਿਲੋ ਬੋਲਾ ਹੀ ਬੋਲਾ ਇਹਦੇ ਥੱਲੇ।
ਤੇ ਵੱਛੀ ਇਹਦੇ ਮਗਰ ਵੱਛੀ ਆ, ਵੱਛੀ ਤੁਸੀਂ ਦੱਸਿਆ ਥੋੜੀ ਢਿੱਲੀ ਜੀ ਹੈ, ਠੀਕ ਹੈ।
ਹਾਂਜੀ, ਇਹਦੇ ਮਗਰੋਂ ਵੱਛੀ ਜੇ ਉਧਰਲੀ ਸਾਈਡ ਤੇ ਉਹ। ਹਾਂਜੀ, ਵੱਛੀ ਢਿੱਲੀ ਠੀਕ ਹੈ ਹੁਣ ਓਦਾਂ।
ਲਓ ਵੀ ਮਗਰ ਵੱਛੀ ਹੈ, ਠੀਕ ਹੈ ਜੀ।
ਹਾਂਜੀ, ਤੇ ਇਹ ਵੱਛੀ ਇਹਦੇ।
ਕੋਈ ਥੋੜੀ ਠੰਡ ਠੁੰਡ ਜੀ ਦੱਸਣ ਡਿਆ ਸੀ ਵੀਰੋ ਨੇ ਵੀ ਥੋੜੀ ਠੰਡ ਠੁੰਡ ਜੀ ਲੱਗੀ ਆ ਤੇ ਮਗਰ ਵੱਛੀ ਹੈ, ਠੀਕ ਹੈ ਜੀ।
ਹਾਂਜੀ,
ਬੱਚਾ ਤੁਸੀਂ ਇਸ ਵਕਤ ਵੇਖ ਲਓ ਹੈ, ਵੈਸੇ ਠੀਕ ਠਾਕ ਆ, ਫਿਲਹਾਲ ਟ੍ਰੀਟਮੈਂਟ ਇਹਦਾ ਕੀਤਾ ਸੀਗਾ, ਹੈ ਫਿਲਹਾਲ ਠੀਕ ਆ। ਤੇ ਇਹ ਵੱਛੀ ਦੋਸਤੋ ਇਹ ਸੂਈ ਹੈ, ਹੈ ਦੂਜਾ ਕੁ ਸੂਆ ਜੀ ਵੀਰ?
ਨਹੀਂ ਨਹੀਂ ਪਹਿਲੇ ਸੂਏ ਜੀ, ਦੋਵੇਂ ਪਹਿਲਣਾ ਹੈ।
ਪਲੂਣ ਪਹਿਲੇ ਨਹੀਂ ਦੋਵੇਂ, ਠੀਕ ਹੈ ਜੀ।
ਹਾਂਜੀ, ਦੋਵੇਂ ਪਹਿਲਣਾ ਹੈ। ਹਾਂਜੀ, ਇਹ ਵੀ ਪਹਿਲੇ, ਇਹ ਵੀ ਪਹਿਲੇ।
ਲਓ ਵੀ ਹੈ ਦੋਸਤੋ ਦੋਵੇਂ ਪਹਿਲੇ ਪਹਿਲੇ ਸੂਏ ਆ।
ਹਾਂਜੀ ਹਾਂਜੀ
ਜਿਹੜੀ ਆ ਤੁਹਾਨੂੰ ਦੂਜੇ ਨੰਬਰ ਤੇ ਦਿਖਾ ਰਿਹਾ, ਇਹ ਵੀ ਪਲੂਣ ਪਹਿਲਾ ਸੂਆ ਵੱਛੀ ਸੂਈ ਹੈ ਤੇ ਕੱਲ ਦੀ ਸੂਈ ਹੈ, ਕੱਲ ਪਰਸੋਂ ਦੀ। ਅੱਜ ਦੋ ਕੁ ਦਿਨ ਦਾ ਸਮਾਂ ਹੋ ਗਿਆ। ਤੇ ਬੋਲਾ ਵੀ ਰਣਜੀਤ ਕਿੰਨਾ ਕੁ ਚੋਇਆ ਜਾਂਦੇ ਥੱਲੇ?
ਦਸ ਕਿਲੋ ਚੋਇਆ ਜੀ ਇਹਦੇ ਥੱਲੇ ਜੀ।
ਦਸ ਕੁ ਕਿਲੋ।
ਹਾਂਜੀ, ਦਸ ਕਿਲੋ ਦੁੱਧ ਬੋਲਾ, ਬਹੁਤ ਵਧੀਆ ਜੀ ਚਵਾਈ।
ਤੇ ਚਵਾਈ ਚ ਵੀ ਕਿਵੇਂ ਦੀ ਰਹੀ ਆ? ਠੀਕ ਹੈ ਵੀਰੇ।
ਹਾਂਜੀ,
ਲਓ ਤੁਸੀਂ ਚੋਣ ਝਾਣੀ ਵੀ ਚੰਗੀ ਰਹੀ ਹੈ, ਠੀਕ ਹੈ।
ਤੇ
ਇਹਨੂੰ ਵੀ ਕੋਈ ਵੰਗੇ ਦੀ ਨਹੀਂ, ਕੋਈ ਭਾਲੇ ਦੀ ਨਹੀਂ, ਕੋਈ ਗੱਲ ਨਹੀਂ ਕਿ ਇਦਾਂ ਹੀ ਚੋ ਇਹਨੂੰ ਵੀ।
ਠੀਕ ਹੈ ਜੀ। ਬਾਕੀ ਥਣ ਥੁਣ ਪੂਰਾ ਆ ਜਾਂਦਾ ਪਸਮ ਪਸਮ, ਥੋੜੀ ਭਲੋਣ ਭਾਲ ਹੈਗੀ ਆ।
ਹਾਂਜੀ ਠੀਕ ਹੈ ਜੀ, ਠੀਕ ਹੈ। ਹਾਂਜੀ ਭਾਲਿਆ ਜੇ ਥੋੜੀ ਜਿਹੀ ਨਾ, ਜਦੋਂ ਮੰਨ ਲਾ ਭਲ ਲੈ ਗਈ ਉਦੋਂ ਹੋਰ ਥਾਣੇ ਦਾ ਨਿਕਲ ਆਊਗਾ ਜੇ ਥੋੜੀ ਜਿਹੀ ਭਾਲਿਆ ਇਹਦੇ।
ਹਾਂ ਠੀਕ ਹੈ। ਲਓ ਵੀਰ ਖੋਲ ਕੇ ਦਿਖਾ ਦਈਏ। ਲਓ ਵੀ ਦੋਸਤੋ, ਥੋੜੀ ਜਿਹੀ ਭਲੂਣ ਭਲਾਂ ਦੇ ਵਿੱਚ ਵੱਛੀ ਨਜ਼ਰ ਆਊਗੀ ਤੁਹਾਨੂੰ। ਭਲਾ ਭੁਲਾ ਉਤਰਨ ਤੋਂ ਬਾਅਦ, ਠੀਕ ਹੈ ਜੀ, ਵੈਸੇ ਜਿਹੜਾ ਥਣ ਹੱਥੀਂ ਚਵਾਈ ਦੇ ਵਿੱਚ ਆ ਜਾਂਦਾ। ਸੋ ਕ੍ਰੋਸ ਵਹਿੜਾਂ ਨੇ, ਠੀਕ ਹੈ ਜੀ, ਇਹ ਗਰਮੀ ਦੀ ਬਿਲਕੁਲ ਜਿੰਦ ਜਾਨ ਵਹਿੜਾਂ ਨੇ ਦੋਵੇਂ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ। ਤੇ ਤਕਰੀਬਨ ਇਸ ਵਕਤ ਕੋਈ ਦਸ ਕੁ ਲੀਟਰ ਬੋਲੇ ਬੋਲਾ ਆਇਆ ਅੱਜ ਦੂਜੇ ਦਿਨ ਦੀ ਸੂਈ ਦੇ ਥੱਲੇ। ਸੋ ਮਗਰ ਵੱਛੀ ਤੁਹਾਨੂੰ ਆਪਾਂ ਬੱਚਾ ਵੀ ਦਿਖਾਤਾ ਤੇ ਨਾਲ ਦੀ ਨਾਲ ਨੋਟ ਕਰਵਾਤਾ। ਸੋ ਵਹਿੜਾਂ ਦੋਵੇਂ ਪਹਿਲੇ ਪਹਿਲੇ ਸੂਏ ਵੱਛੀਆਂ ਸੂਈਆਂ ਨੇ।
ਇਹ ਤੇ ਬਹੁਤ ਠੰਡੀ ਹੈ ਜੀ, ਇਹ ਨਹੀਂ ਭਾਈ ਉਹ ਕਿੱਦਾਂ ਭੱਜਦੀ ਹੈ, ਇਹਨੂੰ ਜਿੱਥੇ ਮਰਜ਼ੀ ਖਿਲਾਰ ਕੇ ਖਲੋ ਜਾਓ, ਖਿਲਾਰ ਖਲੋ ਜਾਊਗੀ ਉੱਥੇ।
ਹਾਂ ਹਾਂ ਹਾਂ
ਉਹ ਥੋੜੀ ਜਿਹੀ ਤੇਜ਼ ਹੈ, ਇਹ ਨਹੀਂ ਭੱਜਦੀ ਕਿਤੇ ਵੀ।
ਠੀਕ ਹੈ ਵੀਰੇ,
ਜਿੱਦਾਂ ਭਲਾ ਭਲਾ ਲੈ ਗਿਆ ਦੁੱਧ ਤੇ ਆਈ ਆ, ਤੁਹਾਡਾ ਸੰਭਾਲਿਆ ਨੀ ਜਾਣਾ।
ਬਿਲਕੁਲ ਜੀ ਬਿਲਕੁਲ। ਸੋ ਹਾਈਟ ਕੱਦ ਵੀ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਈਏ, ਠੀਕ ਹੈ ਜੀ, ਮੀਡੀਅਮ ਹਾਈਟ ਕੱਦ ਦੇ ਵਿੱਚ ਆ। ਕੋਈ ਵੀ ਵੀਰ ਆਪਣਾ ਦੂਰੋਂ ਨੇੜਿਓਂ ਤੁਰਦਾ, ਚਾਹੇ ਆਨਲਾਈਨ ਸੌਦਾ ਕਰਦੇ ਹੋ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਚੋਣ ਚਵਾ ਦੀਆਂ ਦੋਵੇਂ ਵਹਿੜਾਂ ਚੰਗੀਆਂ ਨੇ, ਸਾਫ ਸੁਥਰੇ ਪਸ਼ੂ ਆ, ਠੀਕ ਆ। ਤੇ ਫਿਲਹਾਲ ਜਿਹੜੀ ਇੱਕ ਦੁੱਧ ਤੇ ਇਹ ਬੋਲੇ ਤੇ ਚੱਲਣ ਰਹੀ ਹੈ। ਤੇ ਰਣਜੀਤ ਵੀਰੇ ਕੀ ਡਿਮਾਂਡ ਰਹੂਗੀ ਇਹਦੀ, ਕਿੰਨੇ ਦੀ ਦੇ ਦਾਂਗੇ?
ਡਿਮਾਂਡ ਇਹਦੀ ਤੇ ਵੀਰ ਜੀ ਆਪਣੀ ਉਹ ਬਵੰਜਾ ਹਜ਼ਾਰ ਰੁਪਇਆ ਜੀ।
ਬਵੰਜਾ ਹਜ਼ਾਰ।
ਹਾਂਜੀ
ਪੂਰੀਆਂ ਕਸਰਾਂ ਜੇਕਰ ਆਪਾਂ ਮਾਨਤਾਨ ਕਰਕੇ ਦਿੰਨੇ ਆ, ਕਿੱਥੋਂ ਤੱਕ ਐਂਡ ਤੋਂ ਐਂਡ ਗੱਲ ਹੋ ਜੂਗੀ
ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਵੀ ਯੈਸ ਨੋ ਹੀ ਆ?
ਯੈਸ ਨੋ ਜੀ, ਅੜਤਾਲੀ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ, ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਵੀਰੇ। ਤੇ ਕੋਈ ਦੋਵੇਂ ਵਹਿੜਾਂ ਵੱਛੀਆਂ ਪਾ ਲੂਗਾ ਤੇਰੇ ਜੋੜੇ ਹੀ ਪਾ ਲੈਂਦੇ ਆ।
ਹਾਂਜੀ ਨਹੀਂ, ਜਿਹੜੀ ਸੰਧੂ ਸਾਹਿਬ ਜਿਹੜੀ ਗੱਲ ਦੱਸੀ ਹੈ ਨਾ ਉਹੋ ਹੀ ਹੋਊਗੀ, ਇਹਦੇ ਵਿੱਚ ਕੋਈ ਫਰਕ ਨਹੀਂ ਹੋਊਗਾ, ਕਿਉਂਕਿ ਆਪਾਂ ਆਪਣਾ ਕੰਮ ਹੈ ਨਵਾਂ, ਠੀਕ ਹੈ ਨਾ ਜੀ।
ਹਾਂਜੀ ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਜੇ ਆਪਾਂ ਹੁਣ ਹੀ ਝੂਠ ਮਾਰਾਂਗੇ ਤੇ ਗਾਂਹ ਕੰਮ ਨਹੀਂ ਫਿਰ ਚੱਲਦਾ ਹੁੰਦਾ।
ਆ ਲੰਮਾ ਕੰਮ ਨਹੀਂ ਚੱਲਣਾ ਵੀਰੇ, ਸਹੀ ਹੈ।
ਹਾਂਜੀ ਲੰਮਾ ਕੰਮ ਨਹੀਂ ਫਿਰ ਚੱਲਣਾ, ਤੇ ਆਪਾਂ ਜਿੰਨਾ ਜੋ ਆਖਿਆ ਉਹ ਸੱਚ ਹੀ ਹੋਊਗਾ, ਉਹਦੇ ਵਿੱਚ ਨਹੀਂ ਇੱਕ ਰੁਪਈਏ ਦਾ ਵੀ ਝੂਠ ਹੋਊਗਾ ਜੀ।
ਠੀਕ ਹੈ ਵੀਰੇ, ਸਹੀ ਹੋ ਗਿਆ ਜੀ। ਲਓ ਵੀ ਦੋਸਤੋ, ਬੇਸ਼ੱਕ ਕੰਮ ਵੀਰ ਰਣਜੀਤ ਹੋਣਾ ਦਾ ਨਵਾਂ, ਠੀਕ ਆ ਜੀ, ਸਰਦਾਰ ਹੀਰਾ ਸਿੰਘ ਹੋਣਾ ਨੇ ਪਸ਼ੂ ਇਸੇ ਤਰ੍ਹਾਂ ਲੱਭ ਕੇ ਚੰਗੇ ਲਿਆਉਣੇ ਹੁੰਦੇ ਆ, ਕਿਉਂਕਿ ਉਹਨਾਂ ਦੀ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਪਸ਼ੂ ਚੰਗਾ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰੀਏ। ਦੋਵੇਂ ਵੱਛੀਆਂ ਚੰਗੀਆਂ ਨੇ, ਪਲੂਣ ਪਹਿਲਣ ਪਹਿਲਣ ਵੱਛੀਆਂ ਸੂਈਆਂ ਨੇ, ਇੱਕ ਮਗਰ ਬੱਚਾ, ਇੱਕ ਮਗਰ ਫੀਮੇਲ ਕਾਫ। ਵਹਿੜਾਂ ਚੰਗੀਆਂ ਨੇ, ਦਸ ਕਿਲੋ ਬੌਲਾ ਤੇ ਇੱਕ ਥੱਲੇ ਪੰਦਰਾਂ ਸੋਲਾਂ ਕਿਲੋ ਦੁੱਧ ਹੁਣ ਹਾਜ਼ਰ ਆ। ਇਹ ਦੋ ਹੀ ਨਗ ਨੇ ਅੱਜ ਵੀਰ ਹੋਣਾ ਦੇ ਕੋਲ। ਤੇ ਬਾਕੀ ਰਣਜੀਤ ਵੀਰੇ ਇੱਕ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਅਠਾਨਵੇਂ ਇੱਕ ਚੁਤਾਲੀ ਤੇ ਅਠਾਨਵੇਂ ਸੱਤ ਬਵੰਜਾ।
ਠੀਕ ਹੈ ਜੀ,
ਹਾਂਜੀ ਅਠਾਨਵੇਂ ਇੱਕ ਚੁਤਾਲੀ ਅਠਾਨਵੇਂ ਸੱਤ ਬਵੰਜਾ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਰਣਜੀਤ ਤੇ ਸਰਦਾਰ ਹੀਰਾ ਸਿੰਘ ਹੋਣਾ ਦੇ ਘਰ ਅੱਜ ਆਪਣੀ ਵਿਜ਼ਿਟ ਸੀਗੀ, ਠੀਕ ਹੈ ਜੀ। ਪਿੰਡ ਵਾਂ ਤਾਰਾ ਸਿੰਘ, ਠੀਕ ਹੈ ਜੀ, ਤਾਰਾ ਸਿੰਘ ਵਾਂ ਪਿੰਡ ਬਿਲਕੁਲ ਨਜ਼ਦੀਕ ਪੈ ਜਾਂਦਾ, ਇੱਧਰ ਡੱਲ ਪਿੰਡ ਵੀ ਪੈਂਦਾ ਲਾਗੇ, ਮਾੜੀ ਉਦੋਗੇ ਵੀ ਥੋੜੀ ਦੂਰੀ ਤੇ ਆ, ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ। ਤੇ ਬਾਕੀ ਬਾਸਰਕੇ ਪਿੰਡ ਜਿਹੜਾ ਮਸ਼ਹੂਰ ਆ, ਠੀਕ ਹੈ ਜੀ, ਬਾਸਰਕੇ ਪਿੰਡ ਵੀ ਥੋੜੀ ਦੂਰੀ ਤੇ ਆ,
ਮੇਨ ਰੋਡ ਬਾਸਰਕਿਆਂ ਦੇ ਉੱਤੇ ਹੀ ਆ ਜੀ ਆਪਣਾ ਘਰ।
ਠੀਕ ਆ। ਬਾਕੀ ਰਣਜੀਤ ਵੀਰੇ ਇੱਥੋਂ ਭਿੱਖੀਵਿੰਡ ਵੀ ਬਾਰਾਂ ਚੌਦਾਂ ਕਿਲੋਮੀਟਰ ਹੀ ਸਰ, ਬਾਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਸਾਰੀ।
ਹਾਂਜੀ ਇੱਥੇ ਹੀ ਚੌਦਾਂ ਕਿਲੋਮੀਟਰ ਭਿੱਖੀਵਿੰਡ ਹੈ। ਹਾਂਜੀ ਹਾਂਜੀ
ਬਾਸਰ ਕੇ ਥਾਣੀ ਆ ਜਾਣਾ,
ਬਾਸਰ ਕਿਆਂ ਰੋਡ ਤੋਂ ਉੱਪਰ ਹੀ ਆਪਣਾ ਘਰ ਆ, ਜਾਂ ਨਾਲਾ ਲੰਘਦੇ ਸਾਰੇ ਆਪਣਾ।
ਮਤਲਬ ਕਿਸੇ ਪਾਸੇ ਵੀ ਆ ਜਾਣਾ। ਮੰਨ ਲਾ ਵੀ ਮੈਂ ਹਾਂ
ਜਿਹੜੇ ਮਲੇ ਤੋਂ ਰਾਜੋ ਕਹਿ ਦੋ ਆਜੋ, ਬਾਸਰ ਕਾ ਆਜੋ, ਮਾੜੀ ਵਾਲਾ ਵਾਇਆ ਆਜੋ, ਪਰਾਂ ਡੱਲ ਵਾਲਾ ਵਾਇਆ, ਸਾਰੇ ਪਾਸੇ ਆਉਣੀਆਂ ਜੀ।
ਸੜਕਾਂ ਮੈਨੂੰ ਲੱਗਦਾ ਵੀ ਸਾਰੇ ਪਾਸਿਓਂ ਆਉਂਦੀਆਂ ਨੇ। ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਐਡਰੈਸ ਤੁਹਾਨੂੰ ਆਪਾਂ ਕਨਫਰਮ ਕਰਾ ਦਿੱਤਾ ਹੈ। ਜਿਸ ਪਾਸਿਓਂ ਵੀ ਕਿਸੇ ਭਰਾ ਨੇ ਆਉਣਾ, ਤੁਸੀਂ ਲੋਕੇਸ਼ਨ ਲਾ ਕੇ ਆ ਸਕਦੇ ਜੇ। ਵਾਂ ਤਾਰਾ ਸਿੰਘ, ਠੀਕ ਆ, ਤਾਰਾ ਸਿੰਘ ਵਾਂ ਪਿੰਡ ਆ, ਬਿਲਕੁਲ ਨਜ਼ਦੀਕ ਬਾਸਰਕੇ। ਲੋਕੇਸ਼ਨ ਮੈਪ ਤੇ ਹੈਗੀ ਆ, ਕੋਈ ਭਰਾ ਲੋਕੇਸ਼ਨ ਲਾ ਕੇ ਤੁਸੀਂ ਡਾਇਰੈਕਟ ਵਿਜ਼ਿਟ ਕਰ ਲਓਗੇ। ਦੋ ਵੱਛੀਆਂ ਅੱਜ ਵੀਰ ਰਣਜੀਤ ਸਿੰਘ ਰਣਜੀਤ ਉਹਨਾਂ ਦੇ ਕੋਲੇ ਵਿਕਾਊ ਆ ਤੇ ਦੋਵੇਂ ਵੱਛੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਠੀਕ ਆ ਜੀ। ਤੇ ਉਮੀਦ ਕਰਦੇ ਆ ਐਨੀਮਲ ਚੰਗੇ ਲੱਗੇ ਹੋਣਗੇ, ਪਸ਼ੂ ਪਸੰਦੀਦਾਰ ਆ, ਰੇਟ ਪੜਤਾ ਬੜਾ ਜਾਇਜ਼ ਆ, ਮਿੱਠੇ ਮਿੱਠੇ ਰੇਟ ਆ। ਤੇ ਮੇਰਾ ਭਰਾ ਤੁਸੀਂ ਸੰਪਰਕ ਕਰ ਲਿਓ। ਤੇ ਇੱਕ ਵਾਰ ਫਿਰ ਵੀਰ ਰਣਜੀਤ ਆਪਣੇ ਨੰਬਰ ਕਰ ਦਿਓ ਸਾਂਝੇ।
ਅਠਾਨਵੇਂ ਇੱਕ ਚੁਤਾਲੀ ਅਠਾਨਵੇਂ ਸੱਤ ਬਵੰਜਾ, ਅਠਾਨਵੇਂ ਇੱਕ ਚੁਤਾਲੀ ਅਠਾਨਵੇਂ ਸੱਤ ਬਵੰਜਾ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।